ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਵੀਰੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀਰ ਜੀ, ਨਾ ਤਾਂ ਸਾਡੀ ਇਹ ਬੂਟਿਆਂ ਨਾਲ ਜ਼ਮੀਨ ਦਾ ਰੌਲਾ ਹੈ, ਨਾ ਹੀ ਇਹ ਕਿਸੇ ਦੀ ਜ਼ਮੀਨ 'ਚ ਖੜ੍ਹੇ ਨੇ। ਅੱਗ ਲਾ ਕੇ ਸੋਹਣੇ ਸੋਹਣੇ ਬੂਟਿਆਂ ਨੂੰ ਨਾ ਬਰਬਾਦ ਕਰੀਏ ਬਾਈ। ਔਰ ਅਨੇਕਾਂ ਪ੍ਰਕਾਰ ਦੇ ਜੀਵ ਜੰਤੂ ਇਹਨਾਂ ਨਾਲ ਮਰਦੇ ਨੇ, ਦਿਲ ਨੂੰ ਦੁੱਖ ਹੁੰਦਾ ਬਾਈ, ਕਿਉਂਕਿ ਇਹਨਾਂ ਨਾਲ ਤਾਂ ਸਾਡਾ ਕੋਈ ਜ਼ਮੀਨ ਦਾ ਰੌਲਾ ਨਹੀਂ, ਨਾ ਵੱਟ ਦਾ ਰੌਲਾ ਹੈ। ਇਹਨਾਂ ਨੂੰ ਕਿਉਂ ਅਸੀਂ ਐ, ਇਹ ਤਾਂ ਸਾਨੂੰ ਉਲਟਾ ਆਕਸੀਜਨ ਦਿੰਦੇ ਨੇ। ਆਹ ਦੇਖੋ, ਇਹਨਾਂ ਨੇ ਕੀ ਵਿਗਾੜਿਆ ਬਾਈ, ਹਨਾ? ਦਿਲ ਨੂੰ ਮੰਨ ਲਓ ਧੱਕਾ ਵੱਜਦਾ। ਕਿਹਨੂੰ ਸਮਝਾਈਏ, ਕਿਹਨੂੰ ਕਿਹਦੇ ਅੱਗੇ ਰੋਈਏ ਇਹ ਚੀਜ਼ਾਂ ਜੇ ਅਸੀਂ ਸਮਝਾਂਗੇ। ਦੇਖੋ, ਅਨੇਕਾਂ ਪ੍ਰਕਾਰ ਦੇ ਬੂਟੇ ਮੱਚ ਕੇ ਸਵਾਹ ਹੋ ਗਏ। ਆ ਦੇਖੋ ਵੀਰ ਬਣ ਕੇ ਅੱਗ ਤੋਂ ਪਰਹੇਜ਼ ਕਰੀਏ ਤੇ ਇਹਨੂੰ ਗੁੱਡਣ ਨਾਲ ਹੀ ਠੀਕ ਹੋ ਸਕਦਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।